ਕਾਰਡ ਹੋਲਡਰ ਨੇ ਜਾਂ ਡੈਲੀਗੇਟ ਨੇ। ਇਸ ਤੋਂ ਬਾਹਰ ਸਾਨੂੰ ਕੁਝ ਮਾਹੌਲ ਬਣਾਉਣਾ ਚਾਹੀਦਾ। ਮੈਂ ਦੋ ਸੁਜੈਸ਼ਨ ਦਿੱਤੇ ਸੀਗੇ, ਲੁਧਿਆਣੇ ਮੀਟਿੰਗ ਹੋਈ ਸੀ, ਕਿ ਇੱਕ ਤਾਂ ਮੈਂ, ਕਿਉਂਕਿ ਮੈਂ ਕੋਲਮ ਦੇ ਵਿੱਚ ਦੇਖਿਆ, ਪੌਂਡੀਚੇਰੀ 'ਚ ਦੇਖਿਆ, ਪਿਛਲੇ ਵਾਰ ਵਿਜੇਵਾੜਾ 'ਚ ਦੇਖਿਆ ਕਿ ਉੱਥੋਂ ਦੀਆਂ ਕਿਉਂਕਿ ਕਮਿਊਨਿਸਟ ਪਾਰਟੀਆਂ ਤਕੜੀਆਂ ਬਹੁਤ ਆ, ਉਹਨਾਂ ਦੇ ਕੁਝ ਆਰਟਿਸਟ ਲੱਗੇ ਹੁੰਦੇ ਨੇ ਮਾਹੌਲ ਬਣਾਉਣ ਵਾਸਤੇ। ਮੈਂ ਸੁਜੈਸ਼ਨ ਇਹ ਦਿੱਤਾ ਸੀ ਵੀ ਅਸੀਂ ਕੁਝ ਚਿੱਤਰਕਾਰਾਂ ਨੂੰ ਬੁਲਾਈਏ ਜਿਹੜੇ ਚਿੱਤਰਕਾਰ ਨੌਨ ਪੰਜਾਬੀ ਹੋਣ, ਤੇ ਜਦੋਂ ਕੋਈ ਕੈਰਲਾਈਟ ਬੰਦਾ ਸਤਾਰਾਂ ਸੈਕਟਰ 'ਚ ਆਪਣੀ ਈਗਲ ਰੱਖ ਕੇ ਉੱਥੇ ਪੇਂਟਿੰਗ ਕਰ ਰਿਹਾ ਹੋਊਗਾ, ਭਗਤ ਸਿੰਘ ਦਾ ਜਾਂ ਗਦਰੀ ਬਾਬਿਆਂ ਚੋਂ ਕਿਸੇ ਦਾ ਚਿੱਤਰ ਬਣਾ ਰਿਹਾ ਹੋਊਗਾ, ਤਾਂ ਲੰਘਦੇ ਵੜਦੇ ਬੰਦੇ ਦੇਖਣਗੇ ਜ਼ਰੂਰ ਕਿ ਇਹ ਬੰਦਾ ਪੰਜਾਬੀ ਨਹੀਂ ਲੱਗਦਾ, ਪਰ ਇਹ ਗਦਰੀ ਬਾਬਿਆਂ ਦਾ ਜਾਂ ਕਾਮਾਗਾਟਾ ਮਾਰੂ ਨੂੰ ਚਿੱਤਰ ਰਿਹਾ ਜਾਂ ਪੰਜਾਬ ਦੀ ਕਿਸੇ ਈਵੈਂਟ ਨੂੰ ਚਿੱਤਰ ਰਿਹਾ। ਪਰ ਉਸ ਦੋ ਤਿੰਨ ਘੰਟਿਆਂ 'ਚ ਕੁਝ ਨਾ ਕੁਝ ਲੋਕ ਲੰਘਣਗੇ ਤੇ ਦੇਖਣਗੇ ਕਿ ਕੋਈ ਨਾ ਕੋਈ ਈਵੈਂਟ ਹੋ ਰਹੀ ਆ। ਬੰਦਾ ਨੌਨ ਪੰਜਾਬੀ ਆ, ਉਹ ਭਗਤ ਸਿੰਘ ਨੂੰ ਬਣਾ ਰਿਹਾ, ਕਰਤਾਰ ਸਿੰਘ ਸਰਾਭੇ ਨੂੰ ਬਣਾ ਰਿਹਾ ਜਾਂ ਕੁਝ ਹੋਰ ਬੰਦਿਆਂ ਦੇ ਚਿੱਤਰ ਬਣਾ ਰਿਹਾ ਉੱਥੇ। ਅੱਜ ਅਸੀਂ ਪੀਪਲਜ਼ ਕਨਵੈਨਸ਼ਨ ਸੈਂਟਰ ਵਿੱਚ ਪੰਜਾਬੀ ਦੇ ਲੇਖਕ, ਨਾਟਕਕਾਰ, ਰੰਗਕਰਮੀ, ਬੁੱਧੀਜੀਵੀ, ਪੱਤਰਕਾਰ ਤੇ ਵੱਖਰੇ ਵੱਖਰੇ ਸ਼ੋਬਿਆਂ ਤੋਂ ਜਿਹੜੇ ਚਿੰਤਕ ਲੋਕ ਨੇ, ਉਹ ਇੱਥੇ ਜੁੜੇ ਹੋਏ ਹਾਂ। ਦੋ ਪ੍ਰਸੰਗ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਉਦਾਸ ਮਨ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਅਸੀਂ ਪੁਲਵਾਮਾ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਅੱਜ। ਔਰ ਦੂਸਰਾ, ਅਸੀਂ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਨੂੰ ਲੇਖਕਾਂ, ਚਿੰਤਕਾਂ, ਬੁੱਧੀਜੀਵੀਆਂ, ਪੱਤਰਕਾਰਾਂ ਵੱਲੋਂ ਇਹ ਅਪੀਲ ਕਰਨੀ ਆ ਕਿ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਸੰਜਮ ਵਰਤਣ, ਜੰਗ ਦੇ ਮਾਹੌਲ ਨੂੰ ਟਾਲਿਆ ਜਾਵੇ ਅਤੇ ਦੋਨਾਂ ਮੁਲਕਾਂ ਦਾ ਜਿਹੜਾ ਆਵਾਮ ਆ ਉਹਨੂੰ ਇੱਕ ਦੂਜੇ ਨਾਲ ਮਿਲ ਜੁਲਣ ਦੇ ਮੌਕੇ ਦਿੱਤੇ ਜਾਣ। ਖਾਸ ਤੌਰ 'ਤੇ ਹਿੰਦੁਸਤਾਨ ਅਤੇ ਪਾਕਿਸਤਾਨ ਦਾ ਵਪਾਰ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਜਾਵੇ, ਲੋਕਾਂ ਦੀ ਆਵਾਜਾਈ ਨੂੰ ਸੁਖਾਲ ਬਣਾਉਣ ਲਈ ਵੀਜ਼ਾ ਪ੍ਰਣਾਲੀ ਸੌਖੀ ਬਣਾਈ ਜਾਵੇ ਤਾਂ ਜੋ ਲੋਕ ਪੀਪਲ ਟੂ ਪੀਪਲ ਮਿਲ ਸਕਣ। ਅਤੇ ਨਾਲ ਦੀ ਨਾਲ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਦੁੱਖ ਦੀ ਇਸ ਘੜੀ 'ਚ ਅਸੀਂ ਹਿੰਦੁਸਤਾਨ ਦੀ ਸਰਕਾਰ ਦੇ, ਹਿੰਦੁਸਤਾਨ ਦੇ ਆਵਾਮ ਦੇ ਲੋਕਾਂ ਦੇ ਨਾਲ ਆ, ਕਿਉਂਕਿ ਇਹ ਮਾਮਲਾ ਇਸ ਵੇਲੇ ਸਾਡੇ ਰਾਸ਼ਟਰ ਦੀ, ਸਾਡੇ ਲੋਕਾਂ ਦੀ ਜਿਹੜੀ ਹੈਗੀ ਆ ਉਹ ਅਜ਼ਮਤ ਦਾ ਮਾਮਲਾ ਆ। ਅੱਜ ਇੱਕ ਹੋਰ ਮਾਮਲੇ ਬਾਰੇ ਵੀ ਅਸੀਂ ਇਕੱਠੇ ਹੋਏ ਹਾਂ। ਕਮਿਊਨਿਸਟ ਪਾਰਟੀ ਆਫ ਇੰਡੀਆ ਦੀ ਰਾਸ਼ਟਰੀ ਕਾਨਫਰੰਸ ਜਿਹੜੀ ਹੈ ਉਹ ਇੱਕੀ ਤੋਂ ਪੱਚੀ ਅਗਸਤ ਤੱਕ ਇੱਥੇ ਪੰਜਾਬ ਚੰਡੀਗੜ੍ਹ ਦੇ ਵਿੱਚ ਹੋਣੀ ਹੈ। ਉਹਦੀ ਤਿਆਰੀ ਦੀ ਮੀਟਿੰਗ ਵਾਸਤੇ ਵੀ ਅਸੀਂ ਬੁਲਾਇਆ ਲੇਖਕਾਂ ਨੂੰ, ਬੁੱਧੀਜੀਵੀਆਂ ਨੂੰ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹੈਗੇ ਆ ਕਿ ਹਿੰਦੁਸਤਾਨ ਦੀਆਂ ਖੱਬੇ ਪੱਖੀ ਪਾਰਟੀਆਂ ਭਾਸ਼ਾ ਬਾਰੇ, ਸੱਭਿਆਚਾਰ ਬਾਰੇ, ਲੋਕਾਂ ਦੇ ਰੋਜ਼ਮੱਰਾ ਦੇ ਮਸਲਿਆਂ ਬਾਰੇ ਕਮਿਊਨਿਸਟ ਪਾਰਟੀਆਂ ਬਹੁਤ ਲੰਬੇ ਸਮੇਂ ਤੋਂ, ਲਗਭਗ ਜਿਹੜੀ ਹੈ ਅਸੀਂ ਇੱਕੀ ਸਾਡੀ ਸ਼ਤਾਬਦੀ ਵੀ ਹੈ ਕਮਿਊਨਿਸਟ ਪਾਰਟੀ ਦੀ, ਅਤੇ ਇਸ ਵਿੱਚ ਕਮਿਊਨਿਸਟਾਂ ਦਾ ਬਹੁਤ ਲੰਮਾ ਇਤਿਹਾਸ ਆ। ਮੈਂ ਇਹ ਗੱਲ ਸਪੈਸ਼ਲ ਤੌਰ 'ਤੇ ਕਹਿਣਾ ਚਾਹਾਂਗਾ ਕਿ ਹਿੰਦੁਸਤਾਨ ਦੀ ਕਮਿਊਨਿਸਟ ਪਾਰਟੀ ਨੇ, ਭਾਰਤੀ ਕਮਿਊਨਿਸਟ ਪਾਰਟੀ ਦੇ ਸੀ ਪੀ ਆਈ ਨੇ ਹਿੰਦੁਸਤਾਨ ਦੀਆਂ ਭਾਸ਼ਾਵਾਂ ਤੇ ਹਿੰਦੁਸਤਾਨ ਦੇ ਵੱਖ-ਵੱਖ ਖਿੱਤਿਆਂ ਦੇ ਸੱਭਿਆਚਾਰਾਂ ਦੀ ਰਾਖੀ ਲਈ ਬਹੁਤ ਵੱਡੇ ਯਤਨ ਕੀਤੇ ਆ। ਤੇ ਨਾਲ ਮੈਂ ਇਹ ਵੀ ਯਾਦ ਕਰਾਉਣਾ ਚਾਹੂੰਗਾ ਕਿ ਹਿੰਦੁਸਤਾਨ ਦੀ ਕਮਿਊਨਿਸਟ ਪਾਰਟੀ ਦੀ ਪਾਰਲੀਮੈਂਟਰੀ ਹਿਸਟਰੀ 'ਚ ਕੁਝ ਇਕਾਈਆਂ, ਕੁਝ ਕਮੀਆਂ ਹੋ ਸਕਦੀਆਂ ਆ, ਪਰ ਹਿੰਦੁਸਤਾਨ ਦੀ ਕਮਿਊਨਿਸਟ ਪਾਰਟੀ ਦਾ ਜਿਹੜਾ ਇਤਿਹਾਸ ਆ, ਉਹ ਤੋਂ ਬਿਨਾਂ, ਉਹਨੂੰ ਸਮਝੇ ਤੋਂ ਬਿਨਾਂ ਹਿੰਦੁਸਤਾਨ ਦੀ ਕਲਚਰਲ ਹਿਸਟਰੀ ਨਹੀਂ ਸਮਝੀ ਜਾ ਸਕਦੀ। ਖਾਸ ਤੌਰ ਤੇ ਪੀ ਸੀ ਜੋਸ਼ੀ ਨੂੰ ਅਸੀਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਹਿੰਦੁਸਤਾਨ ਦੇ ਵੱਖਰੇ ਵੱਖਰੇ ਖਿੱਤਿਆਂ ਦੇ, ਵੱਖਰੀਆਂ ਵੱਖਰੀਆਂ ਜ਼ੁਬਾਨਾਂ ਦੇ, ਵੱਖਰੇ ਵੱਖਰੇ ਸੱਭਿਆਚਾਰਾਂ ਦੇ ਲੇਖਕਾਂ ਨੂੰ, ਬੁੱਧੀਜੀਵੀਆਂ ਨੂੰ, ਪੱਤਰਕਾਰਾਂ ਨੂੰ, ਫਿਲਮਕਾਰਾਂ ਨੂੰ, ਰੰਗਕਰਮੀਆਂ ਨੂੰ, ਖਾਸ ਤੌਰ ਤੇ ਜਿਹੜੇ ਸਾਡੇ ਵੱਡੇ ਫਿਲਮਕਾਰ ਸੀ, ਵੱਡੀਆਂ ਫਿਲਮਾਂ ਬਣੀਆਂ ਇਪਟਾ ਦੇ ਤਹਿਤ। ਜਦੋਂ ਅਸੀਂ ਦੇਖਦੇ ਹਾਂ ਕਿ ਇਪਟਾ ਤੇ ਪ੍ਰਗਤੀਸ਼ੀਲ ਲੇਖਕ ਸੰਘ, ਪ੍ਰਗਤੀਸ਼ੀਲ ਲੇਖਕ ਸੰਘ ਉੱਨੀ ਸੌ ਛੱਤੀ 'ਚ ਬਣ ਗਿਆ ਸੀ ਮੁਨਸ਼ੀ ਪ੍ਰੇਮਚੰਦ ਦੀ ਅਗਵਾਈ 'ਚ। ਉਸ ਤੋਂ ਬਾਅਦ ਉੱਨੀ ਸੌ ਤਰਤਾਲੀ 'ਚ ਜਦੋਂ ਇਪਟਾ ਬਣੀ ਸੀ, ਤਾਂ ਇਪਟਾ ਦਾ ਜਿਹੜਾ ਲੋਗੋ ਸੀ, ਉਹ ਬੰਗਾਲ ਦੇ ਇੱਕ ਚਿੱਤਰਕਾਰ ਚਿੱਤੂ ਨੇ ਕੀਤਾ ਸੀ ਔਰ ਇਪਟਾ ਨੂੰ ਇਪਟਾ ਦਾ ਨਾਮ ਸਾਡੇ ਇੱਕ ਵੱਡੇ ਅ, ਸਾਇੰਸਦਾਨ ਹੋਮੀ ਜਹਾਂਗੀਰ ਭਾਭਾ ਨੇ ਦਿੱਤਾ ਸੀਗਾ। ਤੇ ਬਹੁਤ ਸਾਰੇ ਜਿਹੜੇ ਵੱਡੇ ਫਿਲਮਕਾਰ ਸੀ, ਖਾਸ ਤੌਰ ਤੇ ਜਦੋਂ ਧਰਤੀ ਕੇ ਲਾਲ ਫਿਲਮ ਬਣੀ, ਨੀਚਾ ਨਗਰ ਫਿਲਮਾਂ ਬਣੀ, ਤਾਂ ਜਿਹੜੇ ਵੱਡੇ ਸਾਡੇ ਫਿਲਮ ਦੇ ਲੋਕ ਸੀਗੇ, ਉਹਨਾਂ ਨੂੰ ਕਮਿਊਨਿਸਟ ਪਾਰਟੀ 'ਚ ਲੈ ਕੇ ਆਉਣਾ, ਪ੍ਰੋ ਪੀਪਲ ਜਿਹੜਾ ਹੈਗਾ ਕਲਚਰ ਪੈਦਾ ਕਰਨਾ। ਸੋ ਮੈਂ ਇਸ ਕਰਕੇ ਮਹਿਸੂਸ ਕਰਦਾ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਕਮਿਊਨਿਸਟ ਪਾਰਟੀ ਦੀ ਨੈਸ਼ਨਲ ਕਾਨਫਰੰਸ ਹੋ ਰਹੀ ਆ, ਤਾਂ ਸਾਡੇ ਲਈ ਬਹੁਤ ਕੁਝ ਸੋਚਣ ਦਾ ਸਮਾਂ ਵੀ ਆ, ਬਹੁਤ ਕੁਝ ਵਿਚਾਰਨ ਦਾ ਸਮਾਂ ਵੀ ਆ ਤੇ ਸਾਡੀ ਨਵੀਂ ਜਨਰੇਸ਼ਨ ਨੂੰ ਉਹ ਬਹੁਤ ਸਾਰੀ ਪ੍ਰੇਰਨਾ ਵੀ ਦੇਵੇਗੀ। ਧੰਨਵਾਦ।